ਇਹ ਟੋਟਲ ਕਿੰਨੇ ਹੋਣੇ ਆ ਜੀ?
ਇਹ ਮੇਰੇ ਕੋਲ ਜੀ ਬਿਆਸੀ ਗੋਲਡ ਮੈਡਲ, ਬਿਆਸੀ ਮੈਡਲ ਨੇ, ਜਿਨ੍ਹਾਂ 'ਚੋਂ ਪੈਂਤੀ ਗੋਲਡ ਮੈਡਲ ਨੇ। ਇਹ ਮੈਂ ਸ਼੍ਰੀਲੰਕਾ ਦੇ ਵਿੱਚੋਂ ਇਹ ਜਿਹੜਾ ਮੈਡਲ ਜਿੱਤ ਕੇ ਲੈ ਕੇ ਆਇਆ।
ਜੀ, ਇਹ ਤੁਸੀਂ ਸ਼੍ਰੀਲੰਕਾ ਖੇਡਣ ਗਏ ਹੋ, ਤੁਹਾਡਾ ਪਹਿਲਾ ਇੰਟਰਨੈਸ਼ਨਲ ਟੂਰ ਸੀ?
ਹਾਂ, ਇੰਟਰਨੈਸ਼ਨਲ ਮੇਰਾ ਪਹਿਲਾ ਜੀ ਇਹ, ਨੈਸ਼ਨਲ ਤਾਂ ਮੇਰਾ ਦੂਜਾ ਵਾ, ਇੰਟਰਨੈਸ਼ਨਲ ਪਹਿਲਾ। ਪਹਿਲਾਂ ਮੈਂ ਨੈਸ਼ਨਲ ਬਨਾਰਸ ਤੋਂ ਵੀ ਹਾਈ ਜੰਪ 'ਚੋਂ ਜਿੱਤ ਕੇ ਆਇਆ।
ਇੰਟਰਨੈਸ਼ਨਲ। ਓਕੇ।
ਫਿਰ ਉਹ ਤੋਂ ਬਾਅਦ 'ਚ ਖੇਲੋ ਇੰਡੀਆ ਮਾਸਟਰ ਗੇਮਸ ਹੋਏ ਸੀ ਦਿੱਲੀ ਦੇ ਵਿੱਚ, ਮੋਦੀ ਸਰਕਾਰ ਕਰਾਉਂਦੀ ਆ, ਉਹਦੇ ਵਿੱਚ ਵੀ ਮੇਰੇ ਤਿੰਨ ਮੈਡਲ ਸੀ।
ਹੂੰ ਜੀ।
ਅਤੇ ਸ਼ੋਰਟ ਪੁੱਟ ਦੇ ਵਿੱਚੋਂ ਸੈਕਿੰਡ ਸੀ, ਜੈਵਲਨ 'ਚੋਂ ਮੇਰਾ ਤੀਜਾ ਸੀ ਅਤੇ ਡਿਸਕਸ ਥਰੋ 'ਚ ਵੀ ਤੀਜਾ ਸੀ।
ਤੁਸੀਂ ਦੇਖ ਰਹੇ ਹੋ Punjab A M P M। ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਹਾਨੂੰ Punjab ਦੇ ਇੱਕ ਅਜਿਹੇ ਐਥਲੀਟ ਨਾਲ ਮਿਲਾਉਣ ਲੱਗੇ ਹਾਂ ਜਿਨ੍ਹਾਂ ਕੋਲ ਲਗਭਗ ਪਚਾਸੀ ਮੈਡਲ ਨੇ, ਗੋਲਡ, ਸਿਲਵਰ, ਬ੍ਰੌਂਜ਼, ਅਲੱਗ-ਅਲੱਗ ਤਰ੍ਹਾਂ ਦੇ ਮੈਡਲਸ ਨੇ। ਔਰ ਉਮਰ ਜੇਕਰ ਉਹਨਾਂ ਦੀ ਦੱਸੀਏ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਤਰਵੰਜਾ ਸਾਲ ਦੀ ਉਮਰ ਦੇ ਵਿੱਚ ਜੋ ਕਿ ਹਲੇ ਵੀ ਐਥਲੀਟ ਨੇ ਔਰ ਗੋਲਡ ਜਿੱਤ ਕੇ ਲੈ ਕੇ ਆਏ ਨੇ। ਗੱਲਬਾਤ ਕਰਦੇ ਹਾਂ ਰਾਜਪਾਲ ਜੀ ਨਾਲ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਸਮਾਂ ਦੇਣ ਦੇ ਲਈ, ਔਰ ਆਪਣੇ ਗੋਲਡ ਮੈਡਲ ਤੁਸੀਂ ਜਿਹੜੇ ਜਿੱਤ ਕੇ ਲਿਆਏ ਹੋ ਇਸ ਦੇ ਬਾਰੇ ਥੋੜ੍ਹਾ ਦੱਸੋ, ਕਿੱਥੇ ਗਏ ਸੀ, ਕਿਵੇਂ ਜਿੱਤੇ ਨੇ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੈਨਲ ਵਾਲਿਆਂ ਦਾ, ਜਿਨ੍ਹਾਂ ਦੇ ਬਦੌਲਤ ਅਸੀਂ ਪਬਲਿਕ ਦੇ ਰੂਬਰੂ ਹੋ ਰਹੇ ਹਾਂ। ਸੋ ਮੇਰਾ ਨਾਮ ਰਾਜਪਾਲ ਸਿੰਘ ਆ ਜੀ, ਪਿੰਡ ਮੇਰਾ ਜੜਤੌਲੀ ਆ, ਰਹਿੰਦਾ ਮੈਂ ਇਸ ਟਾਈਮ ਸ਼ਹੀਦ ਭਗਤ ਸਿੰਘ ਨਗਰ ਦੁੱਗਰੀ ਤਾਂਦਰਾ ਰੋਡ 'ਤੇ।
ਜੀ।
ਸੋ ਮੈਂ ਪਿੱਛੇ ਜਿਹੇ ਐਥਲੈਟਿਕਸ ਮੀਟ ਹੋਈ ਚਾਰ ਜੁਲਾਈ ਤੋਂ ਛੇ ਜੁਲਾਈ ਤੱਕ ਸ਼੍ਰੀ ਲੰਕਾ ਦੇ ਵਿੱਚ, ਕੋਲੰਬੋ ਦੇ ਵਿੱਚ, ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਇੰਡੀਆ ਦੇ ਕੰਨੀਓਂ।
ਜੀ।
ਸੋ ਮੈਂ ਲੁਧਿਆਣੇ 'ਚੋਂ ਇਕੱਲਾ ਹੀ ਸੀਗਾ ਅਤੇ Punjab ਦੇ ਵਿੱਚੋਂ ਕੋਈ ਦਸ ਕੁ ਐਥਲੀਟ ਸੀ ਅਤੇ ਆਲ ਓਵਰਆਲ ਇੰਡੀਆ ਦੇ ਵਿੱਚੋਂ ਚੁਰੰਜਾ ਸੀਗੇ ਅਤੇ ਵਧੀਆ ਪਰਫੋਰਮੈਂਸ ਰਹੀ।
ਹੂੰ
ਕੰਪੀਟੀਸ਼ਨ ਕਾਫੀ ਟਫ ਸੀਗਾ ਅਤੇ ਸਤਾਰਾਂ ਕੁ ਦੇਸ਼ਾਂ ਨੇ ਉਹਦੇ ਵਿੱਚ ਪਾਰਟੀਸਪੇਟ ਕੀਤਾ ਅਤੇ ਮੇਰਾ ਜ਼ਿਆਦਾਤਰ ਮੇਨ ਜਿਹੜਾ ਕੰਪੀਟੀਸ਼ਨ ਸੀ ਉਹ ਅਮੈਰੀਕਾ ਵਾਲੇ ਦੇ ਨਾਲ ਸੀ।
ਹੂੰ
ਪਹਿਲੀਆਂ ਦੋ ਥਰੋਆਂ ਦੇ ਵਿੱਚ ਮੈਂ ਪਿੱਛੇ ਸੀਗਾ, ਜਿਹੜੀ ਲਾਸਟ ਦੋ ਥਰੋ ਕੀਤੀਆਂ ਫਿਰ ਮੈਂ ਉਹਨੂੰ ਕ੍ਰੋਸ ਕਰ ਗਿਆ, ਜਿਹਦੇ ਨਾਲ ਮੇਰੇ ਨਾਲ ਗੋਲਡ ਮੈਡਲ ਮਿਲਿਆ।
ਜੀ। ਹੂੰ
ਅਤੇ ਡਿਸਕਸ ਦੇ ਵਿੱਚ ਵੀ ਤਕਰੀਬਨ ਵਧੀਆ ਸੀ। ਸੋ ਅਸੀਂ ਸਤਾਰਾਂ ਜਾਣੇ ਸੀਗੇ ਜੈਵਲਨ ਦੇ ਵਿੱਚ, ਡਿਸਕਸ ਦੇ ਵਿੱਚ ਸਾਡੇ ਸੀਗੇ ਜੀ ਬਾਰਾਂ ਕੁ ਜਾਣੇ।
ਜੀ।
ਸੋ ਵਧੀਆ ਕੰਪੀਟੀਸ਼ਨ ਸੀ, ਪਰ ਸਾਨੂੰ ਥੋੜ੍ਹੀ ਪ੍ਰੋਬਲਮ ਇਹ ਆਈ ਵੀ ਜਦੋਂ ਅਸੀਂ ਵਿਦੇਸ਼ ਦੇ ਵਿੱਚ ਜਾਂਦੇ ਹਾਂ, ਹੁਣ ਜਿਹੜੀਆਂ ਤਕੜੀਆਂ ਟੀਮਾਂ ਨੇ ਨਾਲ ਉਹਨਾਂ ਤੋਂ ਸਪੋਂਸਰ ਹੁੰਦੇ ਨੇ, ਤਾਂ ਉਹ ਹਫ਼ਤਾ ਦਸ ਦਿਨ ਪਹਿਲਾਂ ਚਲੇ ਜਾਂਦੇ ਤਾਂ ਕਿ ਉੱਥੇ ਦੇ ਵਾਤਾਵਰਨ ਮੁਤਾਬਕ, ਇਨਵਾਇਰਮੈਂਟ ਮੁਤਾਬਕ ਢਾਲ ਲੈਣ।
ਜੀ। ਓਕੇ। ਸਰੀਰ ਨੂੰ ਢਾਲ ਲਵੇ ਜੀ।
ਸੋ ਸਾਡੇ ਕੋਲੋਂ ਇੰਨਾ ਨਹੀਂ ਸੀ, ਅਸੀਂ ਇੱਕ ਦਿਨ ਹੀ ਪਹਿਲਾਂ ਗਏ ਸੀ, ਤਾਂ ਸਾਨੂੰ ਮੇਨ ਪ੍ਰੋਬਲਮ ਉੱਥੇ ਦੀ ਡਾਈਟ।
ਹੂੰ
ਅਸੀਂ ਇੱਥੇ ਹਫ਼ਤੇ ਬਾਅਦ ਆ ਕੇ ਰੋਟੀ ਖਾਧੀ ਆ ਅਤੇ ਉੱਥੇ ਚੌਲ ਮੱਛੀ ਜ਼ਿਆਦਾ ਚੱਲੀ ਜਾਂਦੀ ਹੈ, ਜਦ ਕਿ ਮੈਂ ਵੈਸ਼ਨੂੰ ਆ, ਬੜਾ ਮੈਨੂੰ ਵੈਸ਼ਨੂੰ ਤੋਂ ਥੋੜ੍ਹੀ ਜ਼ਿਆਦਾ ਪ੍ਰੋਬਲਮ ਆਉਂਦੀ ਆ।
ਓਕੇ। ਬਿਲਕੁਲ।
ਸੋ ਪਹਿਲੇ ਦਿਨ ਤਾਂ ਥੋੜ੍ਹੀ ਪਰਫੋਰਮੈਂਸ ਇੰਨੀ ਵਧੀਆ ਨਹੀਂ ਰਹੀ ਮੇਰੀ, ਨਹੀਂ ਇਕੱਲੀ, ਸਾਰਿਆਂ ਦੀ ਇਹੀ ਹਾਲ ਸੀਗਾ।
ਰੈਸਟ ਕਰਨ ਦਾ ਸਮਾਂ ਕਿਸ ਤਰ੍ਹਾਂ ਮਿਲਿਆ? ਤੁਸੀਂ ਕਿਹਾ ਇੱਕ ਦਿਨ ਪਹਿਲਾਂ ਤਾਂ ਪਹੁੰਚੇ।
ਹਾਂ, ਰੈਸਟ ਦੇਖੋ ਵੀ ਹੁਣ ਐਡਾ ਲੰਬਾ ਸਫ਼ਰ ਕੱਟ ਕੇ ਮਤਲਬ ਫਿਰ ਬੱਸ ਦੇ ਵਿੱਚ ਵੀ ਜਾਣਾ ਹੈ ਨਾ, ਅਤੇ ਰੈਸਟ ਨੂੰ ਥੋੜ੍ਹੀ ਫਿਰ ਸਾਨੂੰ ਰਾਤ ਨੂੰ ਗਿਆਰਾਂ ਬਾਰਾਂ ਵਜੇ ਤਾਂ ਰੂਮ ਹੀ ਮਿਲਿਆ ਅਤੇ ਸਵੇਰੇ ਸੱਤ ਵਜੇ ਅਸੀਂ ਗਰਾਊਂਡ 'ਚ ਵੀ ਜਾਣਾ ਸੀ।
ਹਾਂ ਜੀ। ਓਕੇ। ਤੇ ਪਰਫਾਰਮੈਂਸ 'ਚ ਫਰਕ ਪਿਆ ਉਸ ਨਾਲ?
ਅਤੇ ਪਰਫੋਰਮੈਂਸ ਦੇਖੋ, ਜਦੋਂ ਆਪਾਂ ਨੂੰ ਪ੍ਰੋਪਰ ਰੈਸਟ ਨਾ ਮਿਲੇ, ਪ੍ਰੋਪਰ ਡਾਈਟ ਨਾ ਮਿਲੇ, ਤਾਂ ਪਰਫੋਰਮੈਂਸ 'ਚ ਫਰਕ ਤਾਂ ਪੈਂਦਾ ਹੀ ਆ।
ਹੂੰ
ਸੋ ਨੈਕਸਟ ਡੇ ਅਸੀਂ ਹੌਲੀ ਹੌਲੀ ਰਿਕਵਰੀ ਕੀਤੀ ਤਾਂ ਸਾਡਾ ਵਧੀਆ ਹੋ ਗਿਆ ਅਤੇ ਉਸ ਦਿਨ ਮੈਨੂੰ ਫਿਰ ਮਤਲਬ ਗੋਲਡ ਮੈਡਲ ਮਿਲਿਆ।
ਜੀ। ਗੋਲਡ ਮੈਡਲ ਜਿੱਤੇ, ਦਿਖਾ ਸਕਦੇ ਹੋ ਮੈਡਲ?
ਹਾਂਜੀ, ਸਾਡੇ ਕੋਲੇ
ਜੀ, ਇਹ ਟੋਟਲ ਕਿੰਨੇ ਹੋਣੇ ਆ ਜੀ?
ਇਹ ਮੇਰੇ ਕੋਲ ਜੀ ਬਿਆਸੀ ਗੋਲਡ ਮੈਡਲ, ਬਿਆਸੀ ਮੈਡਲ ਨੇ, ਜਿਨ੍ਹਾਂ 'ਚੋਂ ਪੈਂਤੀ ਗੋਲਡ ਮੈਡਲ ਨੇ। ਇਹ ਮੈਂ ਸ਼੍ਰੀਲੰਕਾ ਦੇ ਵਿੱਚੋਂ ਇਹ ਜਿਹੜਾ ਮੈਡਲ ਜਿੱਤ ਕੇ ਲੈ ਕੇ ਆਇਆ।
ਜੀ, ਇਹ ਤੁਸੀਂ ਸ਼੍ਰੀਲੰਕਾ ਖੇਡਣ ਗਏ ਹੋ, ਤੁਹਾਡਾ ਪਹਿਲਾ ਇੰਟਰਨੈਸ਼ਨਲ ਟੂਰ ਸੀ?
ਹਾਂ, ਇੰਟਰਨੈਸ਼ਨਲ ਮੇਰਾ ਪਹਿਲਾ ਜੀ ਇਹ, ਨੈਸ਼ਨਲ ਤਾਂ ਮੇਰਾ ਦੂਜਾ ਵਾ, ਇੰਟਰਨੈਸ਼ਨਲ ਪਹਿਲਾ। ਪਹਿਲਾਂ ਮੈਂ ਨੈਸ਼ਨਲ ਬਨਾਰਸ ਤੋਂ ਵੀ ਹਾਈ ਜੰਪ 'ਚੋਂ ਜਿੱਤ ਕੇ ਆਇਆ।
ਇੰਟਰਨੈਸ਼ਨਲ। ਓਕੇ।
ਫਿਰ ਉਹ ਤੋਂ ਬਾਅਦ 'ਚ ਖੇਲੋ ਇੰਡੀਆ ਮਾਸਟਰ ਗੇਮਸ ਹੋਏ ਸੀ ਦਿੱਲੀ ਦੇ ਵਿੱਚ, ਮੋਦੀ ਸਰਕਾਰ ਕਰਾਉਂਦੀ ਆ, ਉਹਦੇ ਵਿੱਚ ਵੀ ਮੇਰੇ ਤਿੰਨ ਮੈਡਲ ਸੀ ਅਤੇ ਸ਼ੋਰਟ ਪੁੱਟ ਦੇ ਵਿੱਚੋਂ ਸੈਕਿੰਡ ਸੀ, ਜੈਵਲਨ 'ਚੋਂ ਮੇਰਾ ਤੀਜਾ ਸੀ ਅਤੇ ਡਿਸਕਸ ਥਰੋ 'ਚ ਵੀ ਤੀਜਾ ਸੀ।
ਹੂੰ। ਜੀ। ਜੀ, ਸਮਾਂ ਸਮਾਂ ਕਿੰਨਾ ਹੋ ਗਿਆ ਤੁਹਾਨੂੰ ਇਹ ਖੇਡਦਿਆਂ ਨੂੰ?
ਅਤੇ ਖੇਡਦੇ ਹੋਏ ਹਾਂ ਤਕਰੀਬਨ ਸਮਾਂ ਤਾਂ ਦੇਖੋ ਜੀ, ਜੇ ਹੁਣ ਮੇਰੀ ਉਮਰ ਜਿਹੜੀ ਹੈਗੀ ਇੰਨੀ ਪਚਵੰਜਾ ਸਾਲ ਆ ਅਤੇ ਮੈਨੂੰ ਚਾਲੀ ਸਾਲ ਤੋਂ ਵੱਧ ਹੀ ਹੋ ਗਏ ਖੇਡਦੇ ਨੂੰ।
ਓਕੇ ਜੀ।
ਸੋ ਮਤਲਬ ਮਿਹਨਤ ਸ਼ੁਰੂ ਤੋਂ ਹੀ ਲਾ ਰਿਹਾ ਮੈਂ, ਛੋਟਾ ਹੁੰਦਾ ਹੀ ਮਿਹਨਤ ਲਾ ਰਿਹਾ ਹਾਂ।
ਮੈਨੂੰ ਸ਼ੁਰੂ ਤੋਂ ਜੀ। ਸੋ ਹੁਣ ਮੁਕਾਬਲਾ, ਤੁਹਾਡੀ ਉਮਰ ਪਚਵੰਜਾ ਸਾਲ ਹੈ, ਮੁਕਾਬਲਾ ਹੁੰਦਾ ਵਾ ਤੁਹਾਡਾ ਸ਼ਾਇਦ ਤੀਹ ਸਾਲ ਜਾਂ ਪੈਂਤੀ ਸਾਲ ਦੇ ਨਾਲ।
ਹਾਂ, ਦੇਖਣ ਨਹੀਂ, ਮਤਲਬ ਉਹ ਫਿਟਨੈਸ ਮੇਰੀ ਇੱਦਾਂ ਦੀ ਆ, ਲੋਕ ਮੈਨੂੰ ਪੈਂਤੀ ਦਾ ਹੀ, ਪੈਂਤੀ ਤੀਹ ਪੈਂਤੀ ਦਾ ਹੀ ਸਮਝੀ ਜਾਂਦੇ ਆ, ਪਰ ਫਿਟਨੈਸ ਕਰਕੇ ਉਹਨਾਂ ਨੂੰ ਨਹੀਂ ਪਤਾ ਲੱਗਦਾ।
ਜੀ।
ਵੈਸੇ ਮੇਰੀ ਉਮਰ ਜੀ ਚੁਰੰਜਾ ਪਲੱਸ ਆ, ਮੈਂ ਆਪਣੀ ਏਜ ਕੈਟਾਗਰੀ 'ਚ ਖੇਡਦਾ।
ਜਦੋਂ ਤੁਸੀਂ ਓਕੇ, ਤੇ ਜਦੋਂ ਨਾਲ ਦੇ ਜਦ ਪਤਾ ਚੱਲਦਾ ਹੈ ਤੁਹਾਡੇ ਤੋਂ ਛੋਟੀ ਉਮਰ ਦੇ ਖਿਡਾਰੀ ਆ, ਉਹਨਾਂ ਦਾ ਕਿੱਦਾਂ ਦਾ ਰਿਐਕਸ਼ਨ ਹੁੰਦਾ ਹੈ ਕਿ ਤੁਹਾਡੀ ਉਮਰ?
ਹਾਂਜੀ। ਅਤੇ ਉਹ ਥੋੜ੍ਹੇ ਹੈਰਾਨ ਪਰੇਸ਼ਾਨ ਹੁੰਦੇ ਆ, ਲੇਡੀਜ਼ ਵੀ ਮਿਲਦੇ ਆ ਜਾਂ ਕੁੜੀ ਵੀ ਮਿਲਦੀ, ਜਦੋਂ ਉਹਨੂੰ ਦੱਸਦੇ ਆ ਉਮਰ ਲਿਖਾਉਂਦਾ, ਕਹਿੰਦੇ ਓ ਮਾਈ ਗੋਡ, ਇੰਨੀ ਉਮਰ ਹੈ, ਵੀ ਲੱਗਦਾ ਨਹੀਂ, ਤੁਹਾਡੀ ਫੇਸ ਤੋਂ ਨਹੀਂ ਜੱਜਮੈਂਟ ਹੁੰਦੀ।
ਜੀ। ਜੀ।
ਕਾਰਨ ਕੀ ਆ? ਫਿਟਨੈਸ ਵੱਲ ਜ਼ਿਆਦਾ ਧਿਆਨ ਦਿੰਦਾ ਮੈਂ ਆਪਣਾ ਵੀ, ਮਤਲਬ ਬਾਹਰ ਦਾ ਨਹੀਂ ਕੋਈ ਇੰਨਾ ਜਲਦੀ ਖਾਣਾ ਅਤੇ ਇੱਕ ਵੈਸ਼ਨੂੰ ਖਾਣਾ ਵਾ, ਸੋ ਫਿਟਨੈਸ ਬਣਾਈ ਹੋਈ ਇਸ ਕਰਕੇ ਵਧੀਆ ਪਰਫੋਰਮੈਂਸ ਆ ਰਹੀ ਹੈ।
ਜੀ। ਜੀ, ਕੋਈ ਨੈਕਸਟ ਟਾਰਗੇਟ ਕੋਈ ਅ, ਕੀਤਾ ਏਮ?
ਹਾਂ, ਨੈਕਸਟ ਟਾਰਗੇਟ ਹੈ ਜੀ ਮੇਰਾ, ਮੈਨੂੰ ਕਹਿੰਦੇ ਵੀ ਤੁਸੀਂ ਅੱਗੇ ਪਹਿਲਾਂ ਟਰਾਇਲ ਦੇ ਕੇ, ਅੰਮ੍ਰਿਤਸਰ ਟਰਾਇਲ ਹੋਣਗੇ, ਉੱਥੇ ਟਰਾਇਲ ਦੇ ਕੇ ਫਿਰ ਤੁਸੀਂ ਮਤਲਬ ਪਾਰਟੀਸਪੇਟ ਕਰ ਸਕਦੇ ਹੋ ਏਸ਼ੀਆ ਲਈ।
ਜੀ। ਓਕੇ।
ਹੁਣ ਮੈਂ ਜਦੋਂ ਤਰੀਕ ਆਉਂਦੀ ਹੈ, ਮੈਂ ਏਸ਼ੀਆ ਲਈ ਉੱਥੇ ਟਰਾਇਲ ਦੇ ਕੇ ਅੰਮ੍ਰਿਤਸਰ ਅਤੇ ਮੈਂ ਫਿਰ ਕੁਆਲੀਫਾਈ ਕਰੂੰਗਾ ਅਤੇ ਮੈਂ ਜਾਊਂਗਾ ਅੱਗੇ ਖੇਡਣ ਏਸ਼ੀਆ। ਉਹ ਚੇਨਈ 'ਚ ਹੋਣੀ ਆ ਪੰਜ ਤੋਂ ਨੌ ਨਵੰਬਰ।
ਓਕੇ।
ਅਤੇ ਮਾਲਕ ਦੀ ਕਿਰਪਾ ਰਹੀ ਅਤੇ ਆਪਣੇ ਕੰਨੀ ਇੱਕ ਸੌ ਇੱਕ ਪਰਸੈਂਟ ਐਫਰਟ ਲਾਵਾਂਗੇ, ਗੋਲਡ ਹੀ ਲੈ ਕੇ ਆਵਾਂਗੇ।
ਗੋਲਡ।
ਹਾਂਜੀ।
ਤਿਆਰੀ ਕਿਸ ਤਰ੍ਹਾਂ ਰਹਿੰਦੀ ਹੈ, ਕਿਵੇਂ ਤਿਆਰੀ ਕਰਦੇ ਹੋ, ਗਰਾਊਂਡ ਕਿਵੇਂ, ਸਮਾਂ ਕਿਵੇਂ ਹੁੰਦਾ ਸਾਰਾ ਇਹ?
ਦੇਖੋ ਜੀ, ਸਾਰਿਆਂ ਨੂੰ ਚੌਵੀ ਘੰਟੇ ਮਿਲਦੇ ਨੇ, ਆਪਣਾ ਤੁਸੀਂ ਦੇਖਣਾ ਵੀ ਕਿਸ ਹਿਸਾਬ ਨਾਲ ਐਡਜਸਟਮੈਂਟ ਕਰਨੇ ਨੇ।
ਜੀ।
ਹੁਣ ਪਲੇਅਰ ਬਣਨਾ ਤਾਂ ਸਾਨੂੰ ਨੀਂਦ ਤਾਂ ਤਿਆਗਣੀ ਪੈਣੀ ਆ।
ਹੂੰ।
ਰਾਤ ਨੂੰ ਸ਼ਾਮ ਨੂੰ ਜਲਦੀ ਸੋਵੋ, ਸਵੇਰੇ ਸਾਜਰੇ ਉੱਠੋ, ਪੰਜ ਕੁ ਵਜੇ ਤੋਂ ਵਰਕਆਊਟ ਸ਼ੁਰੂ ਹੋ ਜਾਂਦਾ, ਪੰਜ ਤੋਂ ਸੱਤ ਦੋ ਘੰਟੇ ਮਿਹਨਤ ਲਾ ਲਈਦੀ ਆ ਅਤੇ ਉੱਦੋਂ ਬਾਅਦ ਸ਼ਾਮ ਨੂੰ ਵੀ ਮਿਹਨਤ ਲਾ ਲਈਦੀ ਆ।
ਜੀ। ਹੂੰ।
ਇੱਕ ਟਾਈਮ ਥਰੋਆਂ ਕਰ ਲਈਦੇ, ਹਫ਼ਤੇ ਦੋ ਦਿਨ ਥਰੋਆਂ ਕਰੀਦੀਆਂ, ਫਿਰ ਬਾਅਦ ਤੋਂ ਵੇਟ ਟ੍ਰੇਨਿੰਗ ਕਰੀਦੀ ਆ। ਸੋ ਇਹਦੇ ਨਾਲ ਰਿਜ਼ਲਟ ਹੁੰਦਾ।
ਜੀ, ਜਿਸ ਤਰ੍ਹਾਂ ਤੁਸੀਂ ਜਦੋਂ ਪ੍ਰੈਕਟਿਸ ਕਰਦੇ ਹੋ ਤਾਂ ਫੈਸਿਲਿਟੀਜ਼ ਜਿਵੇਂ ਲੁਧਿਆਣੇ ਦੇ ਵਿੱਚ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਹੈ?
ਨਹੀਂ, ਪਹਿਲੀ ਗੱਲ ਤਾਂ ਸਾਨੂੰ ਇੱਥੇ ਗਰਾਊਂਡ ਨਹੀਂ ਹੈਗਾ ਨੇੜੇ ਤੇੜੇ, ਅਤੇ ਗਰਾਊਂਡ ਹੁਣ ਧਾਂਦਰੇ ਸਟੇਡੀਅਮ ਬਣਾਇਆ ਸੀ।
ਓਕੇ।
ਧਾਂਦਰੇ ਵਾਲਿਆਂ ਦਾ ਬਹੁਤ ਧੰਨਵਾਦ ਆ ਜਿਹੜੇ ਸਾਨੂੰ ਉੱਥੇ ਪ੍ਰੈਕਟਿਸ ਕਰਨ ਨੂੰ ਮੌਕਾ ਮਿਲ ਰਿਹਾ।
ਜੀ।
ਸੋ ਅਸੀਂ ਮਤਲਬ ਸਾਨੂੰ ਪਤਾ ਲੱਗਿਆ ਕੱਲ੍ਹ ਹੀ, ਵੀ ਉੱਥੇ ਧਾਂਦਰੇ ਗਰਾਊਂਡ ਦੇ ਕਹਿੰਦੇ ਅੱਠ ਕਰੋੜ ਰੁਪਈਆ ਉਹਨਾਂ ਨੂੰ ਮਨਜ਼ੂਰ ਹੋ ਗਿਆ। ਵੀ ਅਸੀਂ ਆਸ ਕਰਦੇ ਵੀ ਉੱਥੇ ਵਧੀਆ ਟਰੈਕ ਵਿਛ ਜਾਵੇ ਤਾਂ ਵਧੀਆ ਗਰਾਊਂਡ ਬਣ ਜੇ, ਜਿੱਥੇ ਕਿ ਮੈਂ ਬੱਚਿਆਂ ਨੂੰ ਆਪ ਤਾਂ ਖੇਡਦਾ ਹੀ ਖੇਡਦਾ, ਉੱਥੇ ਬੱਚਿਆਂ ਨੂੰ ਵੀ ਟ੍ਰੇਨਿੰਗ ਦੇਵਾਂ ਤਾਂ ਕਿ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਪੈਦਾ ਕਰ ਸਕਾਂ।
ਹੂੰ। ਜੀ। ਜੀ, ਜਿਵੇਂ ਟ੍ਰੇਨਿੰਗ ਕਾਫੀ ਤੁਸੀਂ ਕਹਿ ਰਹੇ ਹੋ ਕਿ ਮੁਸ਼ਕਲਾਂ ਨਾਲ ਕਰਨੀ ਪੈਂਦੀ ਹੈ, ਕਾਫੀ ਲਿਮਿਟਿਡ ਹੈ ਰਿਸੋਰਸਿਸ ਟ੍ਰੇਨਿੰਗ ਦੇ ਲਈ, ਅਤੇ ਜੇਕਰ ਟ੍ਰੇਨਿੰਗ ਪੂਰੀ ਹੋਵੇ, ਹਰ ਇੱਕ ਚੀਜ਼ ਜੇਕਰ ਪੂਰੀ ਮਿਲੇ, ਤਾਂ ਖਿਡਾਰੀ ਕਿੱਥੇ ਜਾਣਗੇ?
ਹਾਂਜੀ ਹਾਂ, ਜੇਕਰ ਜੇ ਸਾਨੂੰ ਮਤਲਬ ਸਹੂਲਤ ਮਿਲ ਜਾਵੇ ਤਾਂ ਮਤਲਬ ਖਿਡਾਰੀ ਵਧੀਆ ਪਰਫੋਰਮੈਂਸ ਦੇ ਸਕਦਾ, ਕਿਉਂਕਿ ਡਾਈਟ 'ਤੇ ਵੀ ਫਰਕ ਪੈਂਦਾ।
ਹੂੰ।
ਹੁਣ ਅਸੀਂ ਆਪਣੀ ਡਾਈਟ ਵੀ ਪੂਰੀ ਕਰਨੀ ਆ, ਆਪਣਾ ਘਰ ਵੀ ਦੇਖਣਾ, ਆਪਣੇ ਬੱਚੇ ਵੀ ਪਾਲਣੇ ਆ, ਜਿੰਨੀ ਕੁ ਸਰਦੇ ਖਾ ਲੈਂਦੇ ਹਾਂ।
ਜੀ। ਹੂੰ।
ਹਾਂ, ਜੇ ਕੋਈ ਪ੍ਰੋਪਰ ਡਾਈਟ ਦੇ ਦੇ ਆਪਾਂ ਨੂੰ ਵੀ ਹਾਂ ਵੀ ਅਸੀਂ ਖੜ੍ਹੇ ਤੇਰੇ ਨਾਲ, ਡਾਈਟ ਦਾ ਖਰਚਾ ਸਾਡਾ, ਅਸੀਂ ਤਾਂ ਉਦੋਂ ਵੀ ਵਧੀਆ ਆਪਣੀ ਪਰਫੋਰਮੈਂਸ ਦਿਖਾਵਾਂਗੇ, ਉਦੋਂ ਦੁੱਗਣੀ ਹੋ ਜਾਊਗੀ।
ਹੂੰ।
ਹੁਣ ਜੋ ਵੀ ਹੈ ਅਸੀਂ ਆਪਣੇ ਜੇਬ ਪੋਕਟ ਮੁਤਾਬਕ ਹੀ ਚੱਲ ਰਿਹਾ, ਕਿਉਂਕਿ ਮੇਰਾ ਬੇਟਾ ਵਾ, ਉਹ ਘਰ ਚਲਾ ਰਿਹਾ ਵਾ, ਥੋੜ੍ਹਾ ਬਹੁਤਾ ਮੈਂ ਹੁਣ ਕੰਮ ਕਰਦਾ ਅਤੇ ਇਸ ਕਰਕੇ ਸਰਕਲ ਚੱਲਦਾ।
ਹੂੰ।
ਜਿੰਨਾ ਕੁ ਸਰਦਾ ਆਪਾਂ ਡਾਈਟ ਲੈ ਲੈਂਦੇ ਹਾਂ।
ਜੀ।
ਹਾਂ, ਜੇ ਡਾਈਟ ਪੂਰੀ ਓਕੇ ਹੋ ਜਾਵੇ ਤਾਂ ਨੋ ਪ੍ਰੋਬਲਮ, ਗੋਲਡ ਮੈਡਲ ਦਾ ਮਾੜੀ ਜਿਹੀ ਗੱਲ
ਤੋ ਜੀ ਜੀ ਤੋ ਇਹ ਜਿਸ ਜਿਸ ਤਰ੍ਹਾਂ ਕੀ ਮੈਡਲ ਨੇ ਤੁਸੀਂ ਲਗਾਤਾਰ ਜਿੱਤ ਰਹੇ ਹੋ, ਕਿਆ ਤਰਿਆਸੀ ਮੈਡਲਸ ਨੇ?
ਆ। ਬਿਆਸੀ ਮੈਡਲ।
ਬਿਆਸੀ ਮੈਡਲਸ ਨੇ।
ਹੂੰ।
ਕੀ ਲੱਗਦਾ ਹੈ ਕਿ ਹੋਰ ਕਿੰਨੇ ਕੁ ਕਲੈਕਸ਼ਨ ਦੇ ਵਿੱਚ ਜੋੜਨੇ?
ਦੇਖੋ ਜੀ, ਮੈਡਲ ਦਾ ਤਾਂ ਜਿੰਨੀ ਦੇਰ ਇਹ ਹੈਗੀ ਉਮਰ ਆ, ਜਿੰਨੀ ਦੇਰ ਉਮਰ ਹੈਗੀ ਆ ਮਾਲਕ, ਅਸੀਂ ਖੇਡਦੇ ਹੀ ਰਵਾਂਗੇ ਅਤੇ ਗੋਲਡ ਜਿੱਤਦੇ ਹੀ ਰਵਾਂਗੇ, ਅਤੇ ਉਹਨਾਂ ਦੀ ਗਿਣਤੀ ਕੋਈ ਨਹੀਂ ਹੈਗੀ ਅਤੇ ਕਿੰਨੇ ਕੁ ਜਿੱਤ ਲਾਂਗੇ ਇਹ ਤਾਂ ਮਾਲਕ ਨੂੰ ਪਤਾ।
ਸੌ ਸੌ ਪਾਰ ਕਰੋਗੇ ਜੀ? ਜਿੱਤਦੇ ਰਹੋ। ਹੂੰ।
ਆਪਣੇ ਕੰਨੀ ਇੱਕ ਸੌ ਇੱਕ ਪਰਸੈਂਟ ਐਫਰਟ ਲਾਂਗੇ।
ਜੀ, ਅਤੇ ਕੋਈ ਮੈਸੇਜ ਜੋ ਨਵੀਂ ਪੀੜ੍ਹੀ ਨੂੰ, ਕਿਉਂਕਿ ਤੁਸੀਂ ਉਸ ਉਮਰ ਦੇ ਵਿੱਚ ਹੋ ਜਿਹਨੂੰ ਆਪਾਂ ਕਹਿ ਦਿੰਦੇ ਕਿ ਬੁਢਾਪੇ ਦੀ ਸ਼ੁਰੂਆਤ ਹੋ ਜਾਂਦੀ ਹੈ, ਪਰ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਪੱਚੀਆਂ ਸਾਲਾਂ ਦੇ ਵਿੱਚ ਹੀ ਹੱਡ ਦੁਖਣ ਲੱਗ ਜਾਂਦੇ ਨੇ, ਮਿਹਨਤ ਤੋਂ ਭੱਜਦੇ ਨੇ, ਕੀ ਮੈਸੇਜ ਦਓਗੇ ਉਹਨਾਂ ਨੂੰ?
ਅੱਜ ਦੀ ਯੂਥ ਨੂੰ ਮੈਂ ਇਹੀ ਮੈਸੇਜ ਦਊਂਗਾ ਵੀ ਤੁਸੀਂ ਆਪਣਾ ਥੋੜ੍ਹਾ ਮੋਬਾਇਲ ਵੱਲ ਘੱਟ ਇੰਟਰਸਟ ਰੱਖੋ। ਅੱਜ ਦੇ ਨੌਜਵਾਨ ਦੇ ਮੋਬਾਇਲ ਬਹੁਤ ਪੁੱਛਦੇ ਨੇ, ਮੋਬਾਇਲ ਨੂੰ ਦੇਖਦੇ ਨੇ, ਕਈ ਕਈ ਘੰਟੇ ਸ਼ੁਰੂ ਲਾ ਦੇ ਫੇਸਬੁੱਕ, WhatsApp 'ਤੇ ਲਾ ਦਿੰਦੇ, ਇੰਸਟਾਗ੍ਰਾਮ 'ਤੇ ਲਾ ਦਿੰਦੇ ਆ।
ਜੀ। ਜੀ ਜੀ।
ਚਲੋ ਦੇਖੋ, ਦੇਖਣ ਵਾਲੀ ਚੀਜ਼ ਆ, ਪਰ ਉਹਦੀ ਸਮਾਂ ਲਿਮਿਟ ਕਰੋ। ਤੁਸੀਂ ਉਹਦੇ 'ਤੇ ਸਮਾਂ ਖਰਾਬ ਕਰੋਗੇ, ਤੁਹਾਡੀ ਅੱਖਾਂ ਵੀ, ਨਿਗ੍ਹਾ ਵੀ ਖਰਾਬ ਹੋਊਗੀ ਨਾ, ਅਤੇ ਸਿਹਤ ਵੀ ਖਰਾਬ ਹੋਊਗੀ।
ਹੂੰ। ਹੂੰ।
ਜਦ ਬੈਠੇ ਹੀ ਰਹਿਣਾ, ਸਰੀਰ ਹੀ ਜੁੜ ਜਾਣਾ।
ਬਿਲਕੁਲ।
ਜੇ ਤੁਸੀਂ ਉਹੀ ਗਰਾਊਂਡ 'ਚ ਜਾ ਕੇ ਮਿਹਨਤ ਕਰੋਗੇ, ਉਹਦਾ ਫਲ ਵੀ ਜ਼ਰੂਰ।
ਜੀ, ਮੁਲਾਕਾਤ ਤੁਹਾਡੀ ਸੀ ਐਮ ਸਾਹਿਬ ਨਾਲ ਵੀ ਹੋਈ ਹੈ, ਉਸ ਬਾਰੇ ਵੀ ਪਤਾ ਚੱਲਿਆ, ਉਹ ਮੁਲਾਕਾਤ ਕਿਵੇਂ ਦੀ ਰਹੀ?
ਹਾਂ, ਜਦੋਂ ਮੈਂ ਜਿੱਤ ਕੇ ਆਇਆ ਜੀ, ਮੈਨੂੰ ਕੋਈ ਲੈਣ ਨਹੀਂ ਆਇਆ, ਕੋਈ ਇੱਥੇ ਦਾ ਨੁਮਾਇੰਦਗਾ ਕੋਈ ਨਹੀਂ ਲੈਣ ਆਇਆ।
ਓਕੇ।
ਜਿਹੜੇ ਚੁਣੇ ਹੋਏ ਨੇਗੇ, ਸਾਨੂੰ ਇਸ ਦੁੱਖ ਗੱਲ ਇਸ ਗੱਲ ਦਾ ਦੁੱਖ ਆ, ਕਿਉਂਕਿ ਬਾਕੀ ਜਿਹੜੇ ਜਿੱਤੇ ਨੇ ਉਹਨਾਂ ਨੂੰ ਲੋਕ ਲੈਣ ਗਏ ਨੇ ਵਧੀਆ। ਮੈਂ ਫਿਰ ਆਪਣੇ ਕੁਝ ਰਿਸ਼ਤੇਦਾਰਾਂ ਨੂੰ, ਕੁਝ ਆਪਣੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ ਕਿਹਾ, ਉਹ ਮੈਨੂੰ ਲੈਣ ਆਏ, ਪਰ ਨੁਮਾਇੰਦਗਾ ਕੋਈ ਨਹੀਂ ਆਇਆ।
ਜੀ।
ਪਰ ਇੱਕ ਮੈਨੂੰ ਖੁਸ਼ੀ ਦੀ ਗੱਲ ਇਹ ਹੋਈ ਆ, ਜੋ ਮੈਂ ਦਸ ਸਾਲ ਤੋਂ ਡਿਮਾਂਡ ਕਰ ਰਿਹਾ ਸੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ, ਉਹ ਮੇਰੀ ਤਮੰਨਾ ਕੱਲ੍ਹ ਪੂਰੀ ਹੋ ਗਈ।
ਹੂੰ।
ਕੱਲ੍ਹ ਵਿਧਾਨ ਸਭਾ ਦੇ ਵਿੱਚ ਜਾ ਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਅਮਨ ਅਰੋੜਾ ਜੀ ਨੂੰ ਮਿਲ ਕੇ ਆਏ ਹਾਂ। ਸੋ ਉਹ ਕਿਹਨਾਂ ਦੀ ਬਦੌਲਤ ਮਿਲਿਆ? ਜਿਹਨੂੰ ਮੈਨੂੰ ਕੋਈ ਰਾਸਤੇ ਦੇ ਵਿੱਚ ਕੋਈ ਸਰਦਾਰ ਜੀ ਮਿਲ ਗਏ, ਉਹਦਾ ਨਾਂ ਸੀ ਸਰਬਜੀਤ ਸਿੰਘ ਗਰੇਵਾਲ।
ਓਕੇ।
ਉਹ ਕਹਿੰਦੇ ਵੀ ਮੈਂ ਤੈਨੂੰ ਘਰੇ ਛੱਡ ਕੇ ਆਊਂ ਯਾਰ, ਇੰਨੇ ਮੈਡਲ ਲਈ ਫਿਰਦਾ, ਤੈਨੂੰ ਕੋਈ ਲੈਣ ਹੀ ਨਹੀਂ ਆਇਆ।
ਹੂੰ।
ਚੱਲ ਮੈਂ ਉਹ ਵਿਚਾਰੇ ਨੇ ਵਧੀਆ ਮੈਨੂੰ ਘਰੇ ਛੱਡ ਕੇ ਗਿਆ। ਫਿਰ ਦੋ ਦਿਨ ਹੀ ਹਜੇ ਪਏ ਸੀਗੇ, ਮੈਨੂੰ ਕਹਿੰਦੇ ਵੀ ਆਪਾਂ ਆਧਾਰ ਕਾਰਡ ਭੇਜ, ਤੈਨੂੰ ਵਿਧਾਨ ਸਭਾ 'ਚ ਲੈ ਕੇ ਜਾਣਾ। ਮੈਂ ਕਿਹਾ ਹੈਂ, ਮੈਨੂੰ ਵਿਧਾਨ ਸਭਾ ਦੇ ਵਿੱਚ ਕਿੱਥੇ ਜਲਦੀ ਜਾਣਾ ਫਿਰ ਤਾਂ ਮੈਡਲ ਨਾਲ ਲੈ ਗਏ ਸੀ, ਸਰਟੀਫਿਕੇਟ ਨਾਲ ਲੈ ਗਏ।
ਓਕੇ। ਹੂੰ।
ਅਤੇ ਇਹ ਸਾਡੇ ਆਪਣੇ ਜਿਹੜੇ ਕੁਲਵੰਤ ਸਿੰਘ ਸਿੱਧੂ, ਉਹ ਐਮ ਐਲ ਏ ਸਾਹਿਬ, ਉਹਨਾਂ ਦੀ ਬਦੌਲਤ, ਸਰਬਜੀਤ ਸਿੰਘ ਗਰੇਵਾਲ ਦੀ ਬਦੌਲਤ ਕੱਲ੍ਹ ਮੈਂ ਮੁੱਖ ਮੰਤਰੀ ਅਤੇ ਅਮਨ ਅਰੋੜਾ ਜੀ ਨੂੰ ਮਿਲਿਆ।
ਜੀ।
ਉਹਨਾਂ ਨੇ ਆਸ਼ਵਾਸਨ ਦਿੱਤਾ ਬਈ ਅਸੀਂ ਜਿਹੜਾ ਬਣਦਾ ਤੁਹਾਨੂੰ ਜੋ ਵੀ ਉਹ ਅਸੀਂ ਦੇਵਾਂਗੇ ਅਤੇ ਹੋ ਸਕਦਾ ਵੀ ਕੋਚ ਦੀ ਜੋਬ ਦੇ ਦੇਣ।
ਜੀ।
ਅਤੇ ਡਿਮਾਂਡ ਇਹ ਵੀ ਨੇੜੇ ਸਾਡੇ ਸਟੇਡੀਅਮ ਬਣਦਾ, ਉੱਥੇ ਸਾਨੂੰ ਕੋਚ ਲਾਇਆ ਜਾਵੇ ਤਾਂ ਕਿ ਇਸ ਦੇ ਏਰੀਏ ਦੇ ਜਿਹੜੇ ਬੱਚੇ ਨੇ ਉਹ ਦੂਰ ਜਾਣ, ਇੱਥੇ ਹੀ ਪ੍ਰੈਕਟਿਸ ਕਰ ਲੈਣ ਅਤੇ ਉਹ ਪ੍ਰੈਕਟਿਸ ਕਰਕੇ ਉਹ ਵਧੀਆ ਸਟਾਰ ਬਣ ਜਾਣ।
ਜੀ।
ਅਤੇ ਡਿਮਾਂਡ ਕਰਦੇ ਵੀ ਸਾਨੂੰ ਕੋਚ, ਆਪਣੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵਾ।
ਹੂੰ।
ਹੁਣ ਆਸ ਕੀਤੀ ਜਾਂਦੀ, ਮਿਲਦੇ ਆ ਕਿ ਨਹੀਂ ਮਿਲਦੇ ਕੁਛ ਕਹਿ ਨਹੀਂ ਸਕਦੇ ਇਹ ਸਰਕਾਰ ਦੇ।
ਅੱਛਾ, ਜਦੋਂ ਮੈਡਲ ਦਿਖਾਏ ਮੁੱਖ ਮੰਤਰੀ ਸਾਹਿਬ ਨੂੰ, ਅਮਨ ਅਰੋੜਾ ਜੀ, ਉਹਨਾਂ ਦਾ ਕੀ ਰਿਐਕਸ਼ਨ ਸੀ ਇੰਨੇ ਮੈਡਲ ਦੇਖ ਕੇ?
ਪਹਿਲੀ ਗੱਲ ਤਾਂ ਦੇਖ ਕੇ ਹੈਰਾਨ ਰਹਿ ਗਏ ਵੀ ਇੰਨੇ ਮੈਡਲ।
ਹੂੰ।
ਸੋ ਮੈਡਲ ਮਿਹਨਤ ਕੀਤੀ ਹੈ, ਜਿੱਤੇ ਆ ਜੀ। ਸੋ ਸਾਨੂੰ ਜਾਣੀ ਜਿਹੜਾ ਹੱਕ ਵਾ ਸਾਡਾ ਇੰਨਾ, ਉਹ ਵਿਦੇਸ਼ੀ ਸਰਕਾਰਾਂ ਨੇ ਤਾਂ ਸਾਨੂੰ ਜ਼ਰੂਰ ਦਿੱਤਾ ਵਾ, ਪਰ ਹਜੇ ਤੱਕ ਇੰਡੀਅਨ ਗੌਰਮੈਂਟ ਤੋਂ ਜਾਂ Punjab ਗੌਰਮੈਂਟ ਤੋਂ ਕੁਛ ਨਹੀਂ ਮਿਲਿਆ। ਆਸ ਕਰਦੇ ਹਾਂ ਵੀ ਸਾਨੂੰ ਸ਼ਾਇਦ ਸੈਂਟਰ ਗੌਰਮੈਂਟ ਜਾਂ Punjab ਗੌਰਮੈਂਟ ਸਾਡੀ ਮਦਦ ਕਰੂਗੀ, ਆਸ ਕਰਦੇ
ਮੁਲਾਕਾਤ ਹੋਈ ਹੈ, ਆਸ਼ਵਾਸਨ ਦਿੱਤਾ, ਸ਼ਾਇਦ ਜਲਦੀ ਪੂਰਾ ਹੋ ਜਾਵੇ।
ਹਾਂ। ਆਸ ਹੈਗੀ ਹੈ ਜੀ, ਜੇ ਪੂਰਾ ਹੋ ਜਾਂਦਾ ਤਾਂ ਅਸੀਂ ਮੀਡੀਆ ਦੇ ਥਰੂ ਕਰਾਂਗੇ ਵੀ ਸਾਨੂੰ ਹਾਂ ਬਈ ਸਾਡਾ ਜਿਹੜਾ ਬਣਦਾ ਹੱਕ ਮਿਲਿਆ, ਅਸੀਂ ਖੁਸ਼ ਵੀ ਮਹਿਸੂਸ ਕਰਾਂਗੇ।
ਜੀ ਜੀ। ਸੋ ਬਿਲਕੁਲ ਮੈਡਲ ਨੇ ਜੋ ਦੇਖ ਸਕਦੇ ਹੋ ਕਿ ਕਿੰਨੇ ਜ਼ਿਆਦਾ ਇਹ ਮੈਡਲ ਨੇ, ਇਹ ਮਿਹਨਤ ਹੈ ਇਹ ਇਹ ਜੋ ਬਚਪਨ ਤੋਂ ਲੈ ਕੇ ਹੁਣ ਤੱਕ ਕੀਤੀ ਹੈ। ਪਚਵੰਜਾ ਸਾਲ ਦੇ ਲਗਭਗ ਉਮਰ ਹੋ ਗਈ ਹੈ ਔਰ ਇਸ ਉਮਰ ਦੇ ਵਿੱਚ ਗੋਲਡ ਮੈਡਲ, ਸਿਲਵਰ, ਬ੍ਰੌਂਜ਼, ਵੱਖ-ਵੱਖ ਤਰ੍ਹਾਂ ਦੇ ਮੈਡਲ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਦੇ ਵਿੱਚੋਂ ਜਿੱਤ ਕੇ ਲੈ ਕੇ ਆਏ ਨੇ ਔਰ ਕਾਫੀ ਹੌਸਲਾ ਮਿਲਦਾ ਵੈ ਉਹਨਾਂ ਨੂੰ ਜੋ ਆਪਣੀ ਕਿਸਮਤ ਨੂੰ ਰੋਂਦੇ ਨੇ, ਜੋ ਆਪਣੇ ਸਰੀਰ ਨੂੰ ਰੋਂਦੇ ਨੇ, ਉਹਨਾਂ ਦੇ ਲਈ ਇੱਕ ਮਿਸਾਲ ਨੇ। ਔਰ ਇਹ ਉਹ ਮਿਸਾਲ ਹੈ ਜਿਸ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਇੰਪਲੀਮੈਂਟ ਕਰਦੇ ਹੋ ਤਾਂ ਤੁਹਾਨੂੰ ਕਾਫੀ ਫਾਇਦਾ ਮਿਲੇਗਾ, ਕਿਉਂਕਿ ਤੰਦਰੁਸਤ ਸਰੀਰ ਹੈ ਜੋ ਕਿ ਇੱਕ ਤੰਦਰੁਸਤ ਮਨ ਨੂੰ, ਦਿਮਾਗ ਨੂੰ ਜਗ੍ਹਾ ਦਿੰਦਾ ਵੈ, ਘਰ ਬਣਾਉਂਦਾ ਵੈ। ਸੋ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਸ਼ਖਸ ਨੂੰ ਆਪਣੀ ਮੋਟੀਵੇਸ਼ਨ ਦੇ ਵਿੱਚ ਜ਼ਰੂਰ ਐਡ ਕਰਿਓ ਔਰ ਕੁਝ ਨਾ ਕੁਝ ਜ਼ਰੂਰ ਸਿੱਖਿਓ।